ਬੇਸਹਾਰਾ ਤੇ ਅਪਾਹਿਜ ਲੋਕਾਂ ਨੂੰ ਮੈਡੀਕਲ ਸੁਵਿਧਾ ਮੁਹੱਈਆ ਕਰਵਾਉਣ ਦੇ ਲਈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਡਾਕਟਰ ਐਸਪੀ ਸਿੰਘ ਓਬਰਾਏ ਦੇ ਦਿਸ਼ਾ ਨਿਰਦੇਸ਼ ਗੁਰੂ ਅਮਰਦਾਸ ਅਪਾਹਿਜ ਆਸ਼ਰਮ ਵਿਖੇ 7 ਦਿਨਾਂ ਦੇ ਲਈ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਡਾਕਟਰ ਐਸਪੀ ਸਿੰਘ ਹੋਣਾਂ ਦੀ ਅਗਵਾਈ 'ਚ ਜਿਹੜਾ ਚੱਲਦਾ, ਦੁਬਈ ਦੇ ਉੱਘੇ ਉਦਯੋਗਪਤੀ ਨੇ ਤੇ ਸਮਾਜ ਸੇਵੀ ਨੇ, ਸਭ ਨਾਲੋਂ ਵੱਡੇ, ਸਾਰੀ ਦੁਨੀਆ ਨੂੰ ਪਤਾ। ਤੇ ਡਾਕਟਰ ਇੰਦਰਜੀਤ ਢੀਂਗਰਾ ਜਿਹੜੇ ਸੂਈਆਂ ਵਾਲਾ ਹਸਪੀਟਲ ਆ ਸਾਡੇ ਲੁਧਿਆਣੇ ਦੇ ਵਿੱਚ, ਉਹਦੇ ਵੱਲੋਂ ਅੱਜ ਅਸੀਂ 6 ਦਿਨਾਂ ਇੱਥੇ 7 ਦਿਨਾਂ ਕੈਂਪ ਸ਼ੁਰੂ ਕਰਿਆ, ਜਿਹੜਾ ਕਿ ਬਿਨਾਂ ਦਵਾਈ ਤੋਂ, ਕੋਈ ਵੀ ਦੇਸੀ ਜਾਂ ਬਲੈਤੀ ਦਵਾਈ ਕੋਈ ਨਹੀਂ ਦੇਣੀ, ਸੂਈਆਂ ਨਾਲ ਠੀਕ ਕਰਨਾ, ਬਿਨਾਂ ਦਵਾਈ ਤੋਂ ਕਰਨਾ। ਤੇ ਇੱਥੇ ਘੱਟ ਤੋਂ ਘੱਟ ਵੀ 400 ਤੋਂ ਵੱਧ ਲੋਕ ਐਸੇ ਆ ਸ੍ਰੀ ਗੁਰੂ ਅਮਰਦਾਸ ਅਪਾਹਜ ਘਰ ਦੇ ਵਿੱਚ, ਜਿਨ੍ਹਾਂ ਨੂੰ ਆਪਣਾ ਟਿਕਾਣਾ ਹੀ ਨਹੀਂ ਪਤਾ ਵੀ ਕਿੱਥੋਂ ਆਏ ਨੇ। ਅੱਜ AIG ਸਾਹਿਬ ਨੇ ਸਰਦਾਰ ਭੁਪਿੰਦਰ ਸਿੰਘ ਜੀ ਸਿੱਧੂ, ਬੜੇ ਇਮਾਨਦਾਰ, ਬਹੁਤ ਵਧੀਆ ਅਫਸਰ ਨੇ ਜਿਹੜੇ ਲੋਕਾਂ ਨੂੰ ਇਨਸਾਫ ਦਿੰਦੇ ਨੇ। ਅੱਜ ਉਹਨਾਂ ਨੇ ਸਾਡੇ ਇਸ ਕੈਂਪ ਦਾ ਉਦਘਾਟਨ ਕਰਿਆ ਗਾ। ਇਹ ਲਗਾਤਾਰ 7 ਦਿਨ ਚੱਲੇਗਾ। ਸਰਦਾਰ ਇਕਬਾਲ ਸਿੰਘ ਗਿੱਲ ਸਾਹਿਬ, ਇੰਦਰਜੀਤ ਡਾਕਟਰ ਢੀਂਗਰਾ ਜੀ ਜਿਹੜੇ ਇਹਦੇ ਸੂਈਆਂ ਵਾਲੇ ਹਸਪੀਟਲ ਦੇ ਹੈੱਡ ਨੇ, ਉਹ ਤੇ ਉਹਨਾਂ ਦੀ ਬੇਟੀ ਨੇਹਾ ਢੀਂਗਰਾ, ਬਹੁਤ ਵਧੀਆ ਟੀਮ 10 ਡਾਕਟਰਾਂ ਦੀ ਇੱਥੇ ਲੈ ਕੇ ਅੱਜ ਅਸੀਂ ਪਹੁੰਚੇ ਹਾਂ। ਤੇ
ਆਉਣ ਵਾਲੇ ਸਮੇਂ ਵਿੱਚ ਜਿਹੜਾ ਤੁਹਾਡੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਇੱਦਾਂ ਦੇ ਉਪਰਾਲੇ ਕਰਦੀ ਰਹੇਗੀ?
ਅਸੀਂ ਦੇਖੋ 7 ਦਿਨਾਂ ਕੈਂਪ ਤਾਂ ਡਾਕਟਰ ਸਾਹਿਬ ਨਾਲ ਰਲ ਕੇ ਅੱਜ ਇੱਥੇ ਸ਼ੁਰੂ ਕਰਿਆ। ਇਹ ਟੋਟਲ 20 ਇਹ ਕੈਂਪ ਲਾਉਣੇ ਆ ਤੇ 20 ਕੈਂਪ ਜਿਹੜੇ ਡਾਕਟਰ ਕੋਟਨੈਸ ਜਿਨ੍ਹਾਂ ਨੂੰ ਕਹਿੰਦੇ ਆ, ਜਿਨ੍ਹਾਂ ਨੇ ਇੱਕ ਬਿਮਾਰੀ ਐਸੀ ਚਾਈਨਾ 'ਚ ਚੱਲੀ ਸੀ ਵੀ ਉਹਦੇ ਕੀਟਾਣੂ ਉਹਨਾਂ ਨੇ ਆਪਣੇ ਅੰਦਰ ਲੈ ਕੇ ਆਪਣੀ ਜਾਨ ਦਿੱਤੀ ਸੀ। ਜਿਵੇਂ ਸ਼ਹੀਦ ਭਗਤ ਸਿੰਘ ਉਹਨਾਂ ਦਾ ਸਨਮਾਨ ਅੱਜ ਇੱਥੇ ਇੰਡੀਆ 'ਚ ਆ, ਇਦਾਂ ਹੀ ਉਹਨਾਂ ਦਾ ਡਾਕਟਰ ਕੋਟਨੈਸ ਦਾ ਸਨਮਾਨ ਉੱਥੇ ਚਾਈਨਾ ਦੇ ਵਿੱਚ ਪੂਰਾ ਵੱਡੇ ਪੱਧਰ ਤੇ ਕਰਦੇ ਆ ਲੋਕ। ਤੇ ਇਹ ਉਸ ਸੰਸਥਾ ਨਾਲ ਅਸੀਂ ਜੁੜ ਕੇ ਅੱਜ ਉਹਨਾਂ ਵੱਲੋਂ ਇਹ ਸਾਰਾ ਕੈਂਪ ਦਾ ਆਯੋਜਨ ਕੀਤਾ ਗਿਆ।
ਠੀਕ ਹੈ।
ਅੱਜ ਇੱਥੇ ਸ੍ਰੀ ਗੁਰੂ ਅਮਰਦਾਸ ਆਸ਼ਰਮ ਦੇ ਵਿੱਚ ਆ ਕੇ ਬੜਾ ਵਧੀਆ ਲੱਗਿਆ। ਇੱਕ ਇਹ ਲੱਗਿਆ ਵੀ ਆਪਣੇ ਜਿਹੜੇ ਡਾਕਟਰ ਮੰਗਟ ਦੀ ਜਿਹੜੀ ਸੋਚ ਤੋਂ ਬਾਅਦ ਅੱਗੇ ਚੱਲਦੇ ਹੋਏ ਇੰਨੇ ਵਧੀਆ ਉਪਰਾਲੇ ਕੀਤੇ ਜਾ ਰਹੇ ਆ ਆਮ ਲੋਕਾਂ ਦੀ, ਜਿਹੜੇ ਬੇਸਹਾਰਾ ਲੋਕ ਆ ਉਹਨਾਂ ਦੀ ਮਦਦ ਵਾਸਤੇ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਆ ਤੇ ਜਿਹਦੇ ਨਾਲ ਆਪਾਂ ਨੂੰ ਸਾਰੇ ਸਮਾਜ ਨੂੰ ਇਸ ਦੀ ਇੱਕ ਤਰੀਕੇ ਦੇ ਨਾਲ ਇਸ ਤੋਂ ਸੇਧ ਲੈ ਕੇ ਅੱਗੇ ਵਧਣਾ ਚਾਹੀਦਾ ਤੇ ਆਪਾਂ ਨੂੰ ਬੇਸਹਾਰਾ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ, ਇਸ ਵਾਸਤੇ ਅੱਗੇ ਆਉਣਾ ਚਾਹੀਦਾ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ ਜਿਹੜੇ ਕੁਛ ਨਾ ਕੁਛ ਲੋਕਾਂ ਦੀ ਮਦਦ ਕਰਨ?
ਇਹੀ ਹੈ ਜੀ ਵੀ ਆਪਾਂ ਨੂੰ ਵੱਧ ਚੜ੍ਹ ਕੇ ਜਿਹੜੇ ਆਮ ਲੋਕ ਹੈਗੇ, ਜਿਨ੍ਹਾਂ ਨੂੰ ਬੇਸਹਾਰਾ ਲੋਕ ਹੈ, ਜਿਨ੍ਹਾਂ ਨੂੰ ਸਹਾਰੇ ਦੀ ਲੋੜ ਹੈ, ਤੇ ਜਿਹੜੇ ਆਪਾਂ ਇਸ ਮਕਸਦ ਵਿੱਚ ਆਪਾਂ ਆਪਣਾ ਯੋਗਦਾਨ ਪਾ ਸਕਦੇ ਹਾਂ, ਆਪਾਂ ਨੂੰ ਵੱਧ ਤੋਂ ਵੱਧ ਯੋਗਦਾਨ ਪਾ ਕੇ ਉਹਨਾਂ ਦੀ ਮਦਦ ਕਰਨ ਵਾਸਤੇ ਅੱਗੇ ਆਉਣਾ ਚਾਹੀਦਾ। ਜਿਵੇਂ ਕਿ ਆਹ ਹੁਣ ਕੈਂਪ ਲੱਗਿਆ ਜਿਹੜਾ ਐਕਿਊਪੰਕਚਰ ਦੇ ਰਾਹੀਂ ਜਿਹੜੇ ਵੀ ਲੋੜਵੰਦ ਲੋਕਾਂ ਨੂੰ ਕਾਫੀ ਮਦਦ ਮਿਲ ਰਹੀ ਹੈ, ਕਾਫੀ ਇਲਾਜ ਸਹੀ ਹੋ ਰਿਹਾ ਉਹਨਾਂ ਦਾ।
ਸਿੰਘ, ਡਾਇਰੈਕਟਰ, ਡਾਕਟਰ ਕੋਟਨਿਸ ਐਕਿਊਪੰਕਚਰ ਹਸਪੀਟਲ। ਅੱਜ ਮਾਨਵਤਾ ਦੀ ਸੇਵਾ ਦਾ ਪ੍ਰਤੀਕ ਡਾਕਟਰ ਦਵਾਰਕਾਨਾਥ ਕੋਟਨਿਸ, ਜਿਹੜੇ ਕਿ 1938 ਵਿੱਚ ਪੰਜ ਡਾਕਟਰਾਂ ਦਾ ਮੈਡੀਕਲ ਮਿਸ਼ਨ ਸਾਡੇ ਪੜੋਸੀ ਦੇਸ਼ ਚੀਨ ਦੀ ਮਦਦ ਲਈ ਗਿਆ ਸੀ, ਉਹਦੇ 86 ਵਰ੍ਹੇਗੰਢ ਪੂਰੇ ਹੋ ਗਏ। ਉਸਨੇ ਇੱਕ ਨਵੀਂ ਮਿਸਾਲ ਕਾਇਮ ਕੀਤੀ ਸੀ ਕਿ ਆਪਣੇ ਦੇਸ਼ ਦੇ ਲੋਕ ਆਪਣੇ ਘਰਾਂ ਦੇ ਲਈ ਸਭ ਕੁਝ ਸੇਵਾ ਕਰਦਾ ਹੈ, ਬਟ ਉਹਨੇ ਜਾਤੀ ਤੋਂ, ਦੇਸ਼ ਦੇ ਬਾਰਡਰ ਤੋਂ ਮਾਨਵਤਾ ਦੇ ਲਈ ਇੱਕ ਨਵੀਂ ਮਿਸਾਲ ਕਾਇਮ ਕੀਤੀ ਸੀ। ਅੱਜ ਚੀਨ ਦੀ ਸਰਕਾਰ, ਚੀਨ ਦੇ ਲੋਕ 86 ਸਾਲਾਂ ਬਾਅਦ ਵੀ ਉਹਦੇ ਅੱਗੇ, ਉਸੇ ਨੂੰ ਸਮਰਪਿਤ ਅੱਜ ਅਸੀਂ ਗੁਰੂ ਅਮਰਦਾਸ ਆਸ਼ਰਮ ਦੇ ਵਿੱਚ 7 ਦਿਨ ਦਾ ਐਕੂਪੰਕਚਰ ਮੈਡੀਕਲ ਕੈਂਪ ਲਾ ਰਹੇ ਹਾਂ, ਜਿਸ ਕੈਂਪ ਦਾ ਉਪਰਾਲੇ ਲਾਉਣ ਦੇ ਵਿੱਚ ਮੈਂ ਕਹੂੰਗਾ ਸਰਦਾਰ ਇਕਬਾਲ ਸਿੰਘ ਜੀ IPS officer ਹੈਗੇ ਨੇ, ਸਰਦਾਰ ਜਸਵੰਤ ਸਿੰਘ ਜੀ ਛਾਪਾ ਸਾਡੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਪ੍ਰਧਾਨ ਹੈਗੇ ਨੇ। ਇਹਨਾਂ ਸਾਰਿਆਂ ਦਾ ਕਰਨ ਦੇ ਵਿੱਚ ਸਭ ਨਾਲੋਂ ਵੱਡਾ ਜਿਹੜਾ ਉਪਰਾਲੇ ਹੈ, ਸਾਨੂੰ ਜਿਹੜਾ ਦਿਸ਼ਾ ਨਿਰਦੇਸ਼ ਹੈ ਜਾਂ ਇਨੀਸ਼ੀਏਟਿਵ ਹੈ, ਉਹ ਓਬਰਾਏ ਸਾਹਿਬ ਦੇ ਵੱਲੋਂ ਕੀਤਾ ਗਿਆ ਹੈ। ਜੋ ਓਬਰਾਏ ਸਾਹਿਬ ਸਾਡੇ ਪੂਰੇ ਪੰਜਾਬ ਦੇ ਨਹੀਂ, ਪੂਰੇ ਵਿਸ਼ਵ ਦੇ ਵਿੱਚ ਕੋਵਿਡ ਟਾਈਮ ਦੇ ਵਿੱਚ ਵੀ ਉਹਨਾਂ ਨੇ ਮਦਦ ਕੀਤੀ ਹੈ, ਕਿਉਂਕਿ ਲੋਕ ਇੱਥੇ ਜਿਹੜੇ ਰਹਿੰਦੇ ਹੈਗੇ ਨੇ, ਉਹ ਕਿਸੇ ਨਾ ਕਿਸੇ ਤਰ੍ਹਾਂ ਫੈਮਿਲੀ ਤੋਂ ਇਗਨੋਰ ਹੋਏ ਹੋਣ, ਫੈਮਿਲੀ ਪਰਿਵਾਰ ਉਹਨਾਂ ਨੂੰ ਐਕਸੈਪਟ ਨਹੀਂ ਕਰਦਾ, ਉਹਨਾਂ ਦੀ ਕੋਈ ਦੇਖ ਰੇਖ ਨਹੀਂ ਕਰਦਾ। ਜਿਵੇਂ ਇਹ ਸੇਵਾ ਕਰ ਰਹੇ ਹਨ, ਜਿਹੜੀਆਂ ਉਸ ਟਾਈਮ ਦੇ ਵਿੱਚ ਜਿਹੜੀਆਂ ਅਲੱਗ ਰਹਿ ਕੇ ਬਿਮਾਰੀਆਂ ਹੁੰਦੀਆਂ, ਜੁਆਇੰਟਸ ਪੇਨ ਦੀ ਪ੍ਰੋਬਲਮਸ ਹੈਗੀ ਹੈ, ਮਾਈਗ੍ਰੇਨ, ਡਿਪਰੈਸ਼ਨ ਦੇ ਵਿੱਚ ਆ ਗਏ ਹਨ, ਉਹਨਾਂ ਲਈ ਅਸੀਂ ਇਹ ਐਕਿਊਪੰਕਚਰ ਇੱਕ ਐਸਾ ਵਿਧੀ ਹੈ ਜਿਹਦੇ ਨਾਲ ਬਿਨਾਂ ਦਵਾਈ, ਬਿਨਾਂ ਸਰਜਰੀ ਅਸੀਂ ਇਲਾਜ ਕਰਨ ਦੀ ਉਪਰਾਲਾ ਕਰ ਰਹੇ ਹਾਂ, ਤਾਂ ਕਿ ਇਹਨਾਂ ਬੱਚਿਆਂ ਨੂੰ, ਜਿਹੜੇ ਇੱਥੇ ਲੋਕ ਰਹਿੰਦੇ ਹੈਗੇ ਨੇ, ਉਹਨਾਂ ਨੂੰ ਪੂਰੀ ਤਰ੍ਹਾਂ ਠੀਕ ਕੀਤਾ ਜਾ ਸਕੇ।
प्रॉपर्टी बेचने और खरीदने के लिए संपर्क करें फेयर डील प्रॉपर्टीज।